ਅੰਮ੍ਰਿਤਸਰ ਦੇ ਥਾਣਾ ਗੇਟਾ ਕੀ ਮੰਦੀਨ ਆਉਂਦੇ ਅਨਗੜ ਲਾਕੇ ਵਿੱਚ ਸਰਕਾਰੀ ਜ਼ਮੀਨ ਤੇ ਹੋਏ ਨਜਾਇਜ਼ ਕਬਜ਼ੇ ਨੂੰ ਨਗਰ ਨਿਗਮ ਵੱਲੋਂ ਢਾਹ ਦਿੱਤਾ ਗਿਆ ਇਸ ਕਾਰਵਾਈ ਦੌਰਾਨ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਪੋਲਰ ਮੁਕੇ ਤੇ ਪਹੁੰਚੇ ਅਤੇ ਨਗਰ ਨਿਗਮ ਦੀ ਟੀਮ ਨੂੰ ਪੂਰਾ ਸਹਿਯੋਗ ਦਿੱਤਾ ਇਸ ਮੌਕੇ ਗੱਲਬਾਤ ਕਰਦੇ ਹੋਏ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੁਲਿਸ ਵਿਭਾਗ ਦੀ ਜ਼ੀਰੋ ਟੋਲੈਸ ਨੀਤੀ ਅਨੁਸਾਰ ਡਰੱਗ ਮਨੀ ਨਾਲ ਬਣੀਆਂ ਜਾਇਦਾਦਾਂ ਜਾਂ ਗੈਰ ਕਾਨੂੰਨੀ ਢਾਂਚਿਆਂ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਉਪਰੋਤ ਮੁਹਿੰਮ ਉਹਦੇ ਤਹਿਤ ਬਹੁਤ ਵੱਡੀਆਂ ਰਿਕਵਰੀਆਂ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਕੀਤੀਆਂ ਗਈਆਂ। ਜੇ ਆਪਾਂ ਪਹਿਲੀ ਜਨਵਰੀ ਤੋਂ ਦੇਖੀਏ ਤਾਂ 247 ਕਿਲੋ ਹੀਰੋਇਨ ਤੇ ਹੋਰ ਬਾਕੀ ਫਾਰਮਾ ਡਰੱਗਸ ਤੇ ਹੋਰ ਚੀਜ਼ਾਂ ਰਿਕਵਰ ਹੋਈਆਂ। ਔਰ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਲੀਗਲ ਇਕਰਾਰ ਦਿੱਤੇ ਕਿ ਸਟਰਕਚਰਸ ਨੇ ਘਰ ਨੇ ਉਹਨਾਂ ਨੇ ਸਾਡੇ ਤੋਂ ਪੁਲਿਸ ਫੋਰਸ ਮੰਗਦੇ ਆ ਤੇ ਅਸੀਂ ਆਪ ਆ ਕੇ ਦੇਈ ਦੀਏ ਸੋ ਦੈਟ ਮੈਸੇਜ ਕਲੀਅਰ ਚਲ ਜੇ ਕਿ ਜਿਹੜਾ ਡਰੈਗਨ ਮਨੀਨਾ ਬਣਾਈਆਂ ਹੋਈਆਂ ਚੀਜ਼ਾਂ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਸਾਡੀ ਸਿਵਲਾਈਜ਼ਡ ਸੋਸਾਇਟੀ 'ਚ ਔਰ ਲੀਗਲਿਟੀ ਦਾ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਸੋ ਇਹ 14ਵੀਂ ਅੱਜ ਡੈਮੋਲੇਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਇਹ ਪੁਲਿਸ ਅਮਦਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ ਅਸੀਂ ਉੱਥੇ ਆਏ ਆ ਇਹਦੇ 'ਚ ਚੰਦ ਸਿੰਘ son of ਲਾਭ ਸਿੰਘ ਦਾ ਘਰ ਹੈ ਅਨਗੜ ਦਾ ਗੇਟ ਕੀਮਾ ਪੁਲਿਸ ਸਟੇਸ਼ਨ 'ਚ ਇਦੇ ਖਿਲਾਫ 7 ਮੁਕਦਮੇ ਦਰਜ ਹੈ ਪ੍ਰੋਵੈਂਟਿਵ ਐਕਸ਼ਨ ਵੀ ਹੋਇਆ ਔਰ ਕਾਫੀ ਨਟੋਰੀਅਸ ਬੰਦਾ ਹੈ ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਜਸਪੀਰ ਸਿੰਘ ਉਹ ਵੀ ਬੜਾ ਨਟੋਰੀਅਸ ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ 37 ਮੁਕਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ ਔਰ ਸਾਰਾ ਜਿਹੜਾ ਇਹ ਚੰਦ ਸਿੰਘ ਇਹਦੀ ਜਿਹੜੀ ਫੈਮਿਲੀ ਹੈ ਇਸ ਕੰਮ 'ਚ ਲੱਗੀ ਹੋਈ ਹੈ ਔਰ ਇਹਨਾਂ ਖਿਲਾਫ ਜਿਹੜੇ ਲੇਟੈਸਟ ਮੁਕਦਮਾ ਹੈਗਾ 2025 ਦਾ ਹੈ 275 ਨੰਬਰ 2 10 2025 ਲੇਟੈਸ ਸੇ ਮਹੀਨੇ ਦਾ ਹੈਗਾ ਜਿੱਚ ਕੇ 10 ਗ੍ਰਾਮ ਹਿਰੋਇਨ ਵੀ ਇਸ ਤੋਂ ਬਰਾਮਦ ਹੋਈ ਸੀ ਜੇ ਆਪਾਂ ਦੀ ਭਾਵਣੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕਦਮੇ ਦਰਜ ਨੇ ਤੇ ਇਸ ਤੋਂ ਇਲਾਵਾ ਜਿਹੜੀ ਮੇਨ ਐਨਡੀਪੀਐਸ ਦਾ ਕੰਮ ਹੈ ਉਹ 7 4 2012 ਤੋਂ ਪਹਿਲਾ ਮੁਕਦਮਾ ਇਹਦੇ ਖਿਲਾਫ ਦਰਜ ਹੈ ਕੇਟੀਕਮਾ ਪੁਲਿਸ ਸਟੇਸ਼ਨ ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ ਜਿਹੜੀ ਹੈ ਸੌਰੀ 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਕੀਮਾਂ ਚ ਇਹਦੇ ਅਲੱਗ-ਅਲੱਗ ਹੀਰੋਇਨ ਦੇ ਮੁਕਦਮੇ ਦਰਜ ਨੇ ਤੇ ਸਾਡੀ ਜਿਹੜੀ ਕਮਿਸ਼ਨਰ ਪੁਲਿਸ ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ ਸੀਐਮ ਸਾਹਿਬ ਵੱਲੋਂ ਬਣਾਈ ਹੈ ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਆ ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫ੍ਰੀਜ਼ ਵੀ ਕੀਤੀਆਂ ਜਾ ਰਹੀਆਂ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫ੍ਰੀਜ਼ ਕਰਾ ਕੇ ਨੋਟਿਸ ਦਿੰਨੇ ਆ ਰੈਵਨਿਊ ਨੂੰ ਦੱਸਿਆ ਜਾਂਦਾ ਔਰ ਉਹਦਾ ਅਗਲਾ ਨਾ ਪ੍ਰੋਸੈਸ ਹੈਗਾ ਫੋਰਫੀਚਰ ਦਾ ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਸਰ ਕੁਝ ਢਲ ਪਈ ਆ ਜੀ ਜਿਹੜੇ ਲੋਕ ਨੇ ਕੀ ਲੱਗਦਾ ਹਜੇ ਵੀ ਉਨਾ ਕੀ ਕੰਮ ਕਰ ਰਿਹਾ ਜੀ ਨਹੀਂ ਦੇਖੋ ਬਹੁਤ ਫਰਕ ਆ ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘਟਾ ਤਾਂ ਹੀ ਫਾਰਮਾਸਿਊਟੀਕਲ ਡਰੱਗਸ ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ ਚ ਆਈ ਹੈ ਔਰ ਸਾਡੇ ਕਮਿਸ਼ਨਰੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ ਜਿਨ੍ਹਾਂ ਨੂੰ ਅਸੀਂ ਜਾ ਕੇ ਇੰਟਰ ਸਟੇਟ ਯੂਪੀ ਗੁਜਰਾਤ ਔਰ ਮਧਿਆ ਪ੍ਰਦੇਸ਼ ਦੇ ਵਿੱਚ ਵੀ ਜਾ ਕੇ ਰਿਕਵਰੀਆਂ ਕੀਤੀਆਂ ਇਥੋਂ ਡਰਗ ਇਨਸਪੈਕਟਰ ਲੈ ਕੇ ਜਾ ਕੇ ਬਾਕੀ ਜਿਹੜਾ ਕਰਾਸ ਬਾਰਡਰ ਡਰੋਨ ਦਾ ਕੰਮ ਹੈਗਾ ਉਹ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਮਤਲਬ ਸਾਡਾ ਕਵਾਂਡੀ ਮੁਲਕ ਇਸ ਕੰਮ 'ਚ ਲੱਗੇ ਰਹਿੰਦਾ ਔਰ ਪੋਸ਼ਣ ਕਰਦੇ ਰਹਿੰਦੇ ਹੋ ਡਰਗ ਦੀ ਜਿਹੜੀ ਸਪਲਾਈ ਹੈ ਬਟ ਪੂਰੀ ਤਰ੍ਹਾਂ ਸਤਰਕਾਂ ਸੀ ਔਰ रिकवरीज ਵੀ ਸ਼ੋ ਕਰਦੀਆਂ ਕਿ ਕਿੰਨਾ ਇਨਫੋਰਸਮੈਂਟ ਦੇ ਉੱਤੇ ਸਟਰੋਂਗ ਕੰਮ ਹੋ ਰਿਹਾ ਠੀਕ ਹੈ ਕਿ ਕਾਫੀ ਅੱਗੇ ਨੂੰ ਫਰਕ ਹੈ ਜੇ ਓਟ ਸੈਂਟਰ ਦੀਆਂ ਫਿਗਰਸ ਦੇਖੀਏ ਡੀ ਐਡਿਕਸ਼ਨ ਚ ਵੀ ਅਸੀਂ ਬਹੁਤ ਸਾਰੇ ਮਰੀਜ਼ ਦਾਖਲ ਕਰਾਏ ਅੱਜ ਹੀ ਮੈਂ ਸਿਰੇ ਦੇਖ ਰਿਹਾ ਤਿੰਨ ਹਜ਼ਾਰ ਪਲੱਸ ਅਸੀਂ ਦਾਖਲ ਕਰਾ ਚੁੱਕੇ ਹਾਂ ਡੀ ਐਡਿਕਸ਼ਨ ਸੈਂਟਰ ਚ ਪੁਲਿਸ ਵੱਲੋਂ ਓਟ ਸੈਂਟਰ ਦੇ ਵਿੱਚ ਵੀ ਮਰਖਾ ਢਾਈ 2500 ਦੇਖ ਲਈ ਜਿਹੜੇ ਰਜਿਸਟਰ ਹੋ ਚੁੱਕੇ ਐ ਸੋ ਜਿਹੜੀ ਇੰਨੀ ਉੱਥੇ ਜਾਣਾ ਇਹ ਸ਼ੋਅ ਕਰਦਾ ਕਿ ਸਟਰੀਟ ਦੇ ਉੱਤੇ ਇਤਨਾ ਅਵੇਲੇਬਿਲਿਟੀ ਘਟਾ ਹੈ ਲੋਕਾਂ ਦੇ ਵਿੱਚ ਇਹ ਜਾਗਰੂਤਾ ਦਾ ਅਸਰ ਆ ਰਿਹਾ ਹੈ ਉਹ ਤਾਂ ਹੀ ਆਪਣੇ ਆਪ ਨੂੰ ਡੀਡਿਕਟ ਕਰਵਾ ਰਹੇ ਅਸਰ ਜਿਹੜਾ ਟਾਈ ਗਈ ਹੈ ਪੁਲਿਸ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ ਹੈ ਜੀ ਇਹਦੇ ਵਿੱਚ ਕਹਿੰਦੇ ਕਿ ਬਹੁਤ ਸਾਰਾ ਨਸ਼ਾ ਜਿਹੜਾ ਨੌਜਵਾਨਾਂ ਦੇ ਵੱਲੋਂ ਆ ਕੇ ਵੇਚਣ ਦਾ ਕੰਮ ਕੀਤਾ ਜਾਂਦਾ ਜੀ ਇੱਥੇ ਨਹੀਂ ਮੁਸ਼ਕਲ ਕੋਈ ਨਹੀਂ ਹੈ ਤੁਹਾਡੇ ਸਾਹਮਣੇ ਆਪਾਂ ਖੜੇ ਹਾਂ ਮੈਂ ਤਾਂ ਆਪ ਸੀਨੀਅਰ ਮੋਸਟ ਆਫਿਸਰ ਹਾਂ ਡਿਸਟ੍ਰਿਕਟ ਦਾ ਅਸੀਂ ਆਪ ਖੜੇ ਹਾਂ ਮ्युनਿਸਪਲ ਕਾਰਪੋਰੇਸ਼ਨ ਦੇ ਆਫੀਸਰਸ ਆਏ ਹੋਏ ਆ ਉਹਨਾਂ ਦਾ ਜਿਹੜਾ ਆਰਡਰ ਸੀ ਪੁਲਿਸ ਅਮਦਦ ਦਾ ਉਹਨੂੰ ਆਪ ਮੈਂ ਖੁਦ ਆਪਣੇ ਲੈਵਲ ਤੇ ਆ ਕੇ ਇੰਪਲੀਮੈਂਟ ਕਰਾ ਰਿਆ ਔਰ ਉਹਨਾਂ ਨੂੰ ਪੂਰਾ ਹੀ ਸਹਿਯੋਗ ਦੇ ਰਹੇ ਆ ਸਰ ਪੈਕ ਲੱਗ ਕੇ ਹੋਰ ਵੀ ਜਿੱਦੀ ਜਗਤ ਤੋਂ ਜੱਟਰੀ ਇਦਾਂ ਹੀ ਗੋਲਚ ਕੀਤੀ ਹੈਗੀ ਬਦਰ ਬਿਲਕੁਲ ਜੋ ਇਲਿਗੈਲਟੀ ਹੈ ਜੋ ਕਾਰਪੋਰੇਸ਼ਨ ਸਮਝਦੀ ਹੈ ਕਿ ਇਲਿਗਲ ਹੈ ਉਹਨੂੰ ਜੂਟਾਇਆ ਜਾਏਗਾ ਸਾਰੇ ਪਰਿਵਾਰ ਕਹਦੇ ਕਿ ਸਾਡੇ ਦੇ ਕੋਈ ਬੱਚਾ ਨਹੀਂ ਦਲਸਤੇ ਜਿਹੜੀ ਜਗ੍ਹਾ ਹੈਗੀ ਹੈ ਸਾਡੀ ਹੈ ਵੀ ਚਲੋ ਦੇਖੋ ਇਹ ਚੀਜ਼ਾਂ ਤਾਂ ਉਹਨਾਂ ਨੇ ਨੋਟਿਸ ਦੇ ਵਿੱਚ ਕੰਪੀਟੈਂਟ ਅਥਾਰਟੀ ਨੂੰ ਦੱਸੀਆਂ ਸੀ ਸਾਡਾ ਤਾਂ ਉਹ ਕੋਈ ਕੰਮ ਨਹੀਂ ਅਸੀਂ ਤਾਂ ਬੇਸਿਕਲੀ ਪੁਲਿਸ ਹੈਲਪ ਦੇਣ ਵਾਸਤੇ ਇੱਥੇ ਆਏ ਆ ਇਹ ਸਾਰਾ ਪ੍ਰੋਸੀਜਰ ਫਾਲੋ ਹੋ ਕੇ ਹੀ